ਨਮਸਕਾਰ ਸਤਿ ਸ਼੍ਰੀ ਅਕਾਲ ਸਮਾਨਾ ਟੂਡੇ ਤੁਹਾਡਾ ਸਵਾਗਤ ਹੈ ਰਜੀਵ ਗਾਂਧੀ ਜਨਮ ਦਿਹਾੜੇ ਨੂੰ ਲੈ ਕੇ ਪੰਜਾਬ ਮਹਿਲਾ ਕਾਂਗਰਸ ਵੱਲੋਂ ਸਮਾਨਾ ਵਿਖੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਦੀ ਅਗਵਾਈ ਵਿੱਚ ਸਮਾਨਾ ਦੇ ਕੌਂਸਲਰ ਟਿੰਕਾ ਗਾਜਵਾਸ ਦੇ ਦਫ਼ਤਰ ਵਿਖੇ ਅੱਜ ਰਜੀਵ ਗਾਂਧੀ ਦੀ ਮੂਰਤੀ ਤੇ ਚਰਦਾ ਫੁੱਲ ਭੇਟ ਕਰਕੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ ਇਸ ਮੌਕੇ ਮਹਿਲਾਵਾਂ ਵੱਲੋਂ ਰਜੀਵ ਗਾਂਧੀ ਅਮਰ ਰਹੇ ਨਾਰੀ ਸ਼ਕਤੀ ਜਿੰਦਾਬਾਦ ਦੇ ਨਾਰੇ ਲਗਾਏ ਗਏ ਇਸ ਮੌਕੇ ਗੁਰਸ਼ਰਨ ਕੋਰ ਰੰਦਾਵਾ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਅਲਾਤੁਨਾ ਕਰਦੇ ਕਿਉਂਕਿ ਆਪ ਸਰਕਾਰ ਨੇ ਚੋਣਾਂ ਸਮੇਂ ਮਹਿਲਾਵਾਂ ਨੂੰ 1000 ਰੁਪਏ ਮਹੀਨਾ ਬੁਢਾਪਾ ਪੈਨਸ਼ਨ ਵਿੱਚ ਵਾਧਾ ਅਤੇ ਹੋਰ ਸਹੂਈਦਾ ਦੇਣ ਦਾ ਵਾਅਦਾ ਕੀਤਾ ਉਹ ਪੂਰਾ ਨਹੀਂ ਨਹੀਂ ਕੀਤਾ ਹੁਣ ਪੰਜਾਬ ਦੀਆਂ ਮਹਿਲਾਵਾਂ ਮਹਿਲਾਵਾਂ ਨੂੰ ਕੌਮੀ ਪ੍ਰਧਾਨ ਮਹਿਲਾ ਕਾਂਗਰਸ ਪ੍ਰਧਾਨ ਅਨਕਾ ਲਾਂਬਾ ਦੇ ਅਗਵਾਈ ਹੇਠ ਇਕੱਠੇ ਹੋ ਕੇ ਕੇਂਦਰਾ ਤੇ ਆਪ ਸਰਕਾਰ ਨੂੰ ਛਾਤਾ ਤੋਂ ਕਰਦੇ ਵਿੜਾ ਚੁੱਕਾ ਹੈ ਜਿਸ ਲਈ ਵਾਰਡ ਅਤੇ ਪਿੰਡਾਂ ਪੱਦਰ ਤੇ ਇਕਾਈਆਂ ਬਣਾ ਕੇ ਔਰਤਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਇਸ ਮੌਕੇ ਪੂਜਾ ਮਿੱਤਲ ਪੂਜਾ ਗਰਗ ਕਾਂਗਰਸ ਮਾਨਾ ਬਲਾਕ ਦੇ ਪ੍ਰਧਾਨ ਮੰਗਤ ਮਵੀ ਸੁਭਾਸ ਗੁੱਲੂ ਵੰਦਨਾ ਗੁਪਤਾ ਹਾਜ਼ਰ ਸਨ ਬਹੁਤ ਖੁਸ਼ੀ ਦੀ ਗੱਲ ਹੈ ਜੀ ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਾਰੇ ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ ਸਮਾਣਾ ਦਾ ਔਰ ਇਸ ਭੈਣ ਨੇ ਮਿਹਨਤ ਕਰਕੇ ਅੱਗੇ ਨਾਲ ਆਪਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਹੈ ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਆ ਮੈਂ ਪੂਰੀ ਮਹਿਲਾ ਕਾਂਗਰਸ ਦਾ ਧੰਨਵਾਦ ਵੀ ਕਰਦੀ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਦਿਨ ਰਾਤ ਜਿਹੜੀ ਹੈ ਉન્નਤੀ ਕਰ ਰਹੀ ਹੈ ਆਪਣੇ ਮੈਂਬਰ ਜਿਹੜੇ ਨੇ ਉਹ ਵਧਾ ਕੇ ਅੱਗੇ ਰਾਹੁਲ ਗਾਂਧੀ ਜੀ ਦਾ ਜਿਹੜਾ ਸੰਦੇਸ਼ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ 'ਚ ਬਹੁਤ ਮਦਦ ਕਰ ਰਹੀ ਹੈ। ਦੂਜੀ ਗੱਲ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਸਾਡੀ ਮਹਿਲਾ ਕਾਂਗਰਸ ਲਈ ਅੱਜ ਸਾਰੀ ਮਹਿਲਾ ਕਾਂਗਰਸ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਰਾਜੀਵ ਗਾਂਧੀ ਜੀ ਦਾ ਅੱਜ ਜਿਹੜੀ ਉਹਨਾਂ ਦੀ ਜਨਮਤੀ ਹੈ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਲਈ ਇਕੱਠੇ ਹੋ ਕੇ ਜੋ ਸਾਡਾ 올 ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਅਲ ਕਾਂਬਾ ਜੀ ਵੱਲੋਂ ਮੈਸੇਜ ਆਇਆ ਹੈ ਅਸੀਂ ਅੱਜ ਉਹਨਾਂ ਦੀ ਜਨਮ ਦਿਤੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮੇਲਾ ਦੀ ਸਾਡੀ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਹੈ ਔਰਤਾਂ ਦੀ ਸਿਹਤ ਦੇ ਵਾਸਤੇ ਕਿ ਜੋ ਆਉਣ ਵਾਲੇ ਦਿਨਾਂ ਚ ਆਪਾਂ ਦੇਖ ਰਿਆਂ ਹੋਰ ਇਹ ਪ੍ਰੋਬਲਮਸ ਵਧਦੀਆਂ ਜਾ ਰਹੀਆਂ ਨੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਹੈਲਥ ਇਸ਼ੂਜ਼ ਨੇ ਜਿਹੜੇ ਔਰਤਾਂ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਸਾਡੀਆਂ ਭੈਣਾਂ ਅਵੇਅਰ ਨਹੀਂ ਹੈਗੀਆਂ ਉਸ ਕਰਕੇ ਸਾਡੀ ਮਹਿਲਾ ਕਾਂਗਰਸ ਨੇ ਉਪਰਾਲਾ ਕੀਤਾ ਸੈਨੀਟਰੀ ਪੈਡਸ ਦੀਆਂ ਮਸ਼ੀਨਾਂ ਆਪ ਲਗਾ ਕੇ ਆਪ ਸਾਡੀਆਂ ਭੈਣਾਂ ਉਹਨਾਂ ਨੂੰ ਤਿਆਰ ਕਰਕੇ ਪੈਕੇਟਸ ਬਣਾ ਕੇ ਅੱਜ ਰਜੀਵ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ ਉਹਨਾਂ ਦੀ ਜਨਤੀ ਦੇ ਉੱਤੇ ਪੂਰੇ ਇੰਡੀਆ ਚ ਪੂਰੇ ਪੰਜਾਬ ਚ ਹਰ ਜ਼ਿਲ੍ਹੇ ਤੇ ਬਲਾਕਾਂ ਦੇ ਵਿੱਚ ਵੀ ਅੱਜ ਸੈਨੇਟਰੀ ਪੈਡ ਜਿਹੜੇ ਨੇ ਵੰਡ ਕੇ ਅੱਜ ਇਹ ਇੱਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਔਰਤਾਂ ਦੇ ਲਈ ਹਰ ਉਹਨਾਂ ਦੇ ਹੱਕਾਂ ਦੇ ਲਈ ਤਾਂ ਉਹਨਾਂ ਨੂੰ ਜਾਗਰੂਕ ਕਰ ਹੀ ਲਈ ਐ ਨਹੀਂ ਉਹਨਾਂ ਦੀ ਸਿਹਤ ਦੇ ਵਾਸਤੇ ਵੀ ਜਿਹੜੀ ਪੂਰੀ ਕਾਂਗਰਸ ਐ ਉਹ ਪੂਰੀ ਤਤਪਰ ਐ ਕਿ ਕਿਸ ਤਰ੍ਹਾਂ ਸਾਡੀ ਅੱਧੀ ਆਬਾਦੀ ਐ ਜਿਹੜੀ ਉਹਦਾ ਧਿਆਨ ਰੱਖਿਆ ਜਾਵੇ ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ ਮੇਰਾ ਕਾਂਗਰਸ ਵੀ ਕੀ ਕਰੇ ਸਕੋ ਦੇਖੋ ਜੀ ਅੱਜ ਫੌਜ ਖੁਸ਼ੀ ਦਾ ਮਾਹੌਲ ਹੈ ਅੱਜ ਦੇਸ਼ ਦੇ ਵਿੱਚ ਸਾਰੇ ਦੇਸ਼ ਵਿੱਚ ਕਾਂਗਰਸ ਦਾ ਬਹੁਤ ਬੜੀਆ ਰੋਲ ਅਦਾ ਹੋ ਰਿਹਾ ਹੈ ਮਹਿਲਾਵਾਂ ਆ ਕੇ ਆ ਰਹੀਆਂ ਨੇ ਤੋਂ ਮੈਂ ਪਹਿਲਾਂ ਸਾਡੇ ਕੁਝ ਦਿਨ ਪਹਿਲਾਂ ਸਾਡੇ ਪੂਜਾ ਗਰਗ ਜੀ ਨੂੰ ਮਹਿਲਾ ਮੈਲਾ ਜਿਹੜਾ ਮੈਲਾ ਕਾਂਗਰਸ ਦਾ ਭਾਵਨਾ ਆਇਆ ਸੀ ਮੇਰੇ ਗੋਸ਼ਿਆਕਰਤਾ ਬਾਜੀ ਵੱਲੋਂ ਅੱਜ ਸਾਡੇ ਨਾਲ ਬਹੁਤ ਗਰੁੱਪਾਂ ਦੇ ਨਾਲ ਅੱਜ ਅਸੀਂ 6-7 ਜਿਹੜੀ ਜੀ ਨੂੰ ਅਹੁਦੇ ਵੰਡ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਹਨਾਂ ਲੇਡੀ ਤੋਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਸਾਡੇ ਰਾਹੁਲ ਗਾਂਧੀ ਜੀ ਦਾ ਜਿਹੜਾ ਵੀ ਸਨੇਹਾ ਸਾਡਾ ਹੋਊਗਾ ਘਰ ਘਰ ਜਾ ਕੇ ਬਹਜਾਉਣਗੀਆਂ ਤੇ ਮਹਿਲਾ ਮੰਡਲ ਦਾ ਇੱਕ ਬਹੁਤ ਵੱਡਾ ਰੋਲ ਹੈ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਦਾ ਮੈਂ ਧੰਨਵਾਦੀ ਕਰਦਾ ਅੱਜ ਕੱਲ ਲੇਡੀ ਨੂੰ ਘਰੋਂ ਜਿਹੜਾ ਕੰਮ ਕਰਨੇ ਉਹ ਕੱਟ ਨਿਕਲਣਾ ਬੜਾ ਮੁਸ਼ਕਲ ਹੁੰਦਾ ਪਰ ਇਹਨਾਂ ਨੂੰ ਮੈਂ ਸ਼ਾਬਾਸ਼ ਵੀ ਦੇਣਾ ਦਾਤ ਵੀ ਦੇਣਾ ਤੇ ਉਹਨਾਂ ਨੂੰ ਵਧਾਈ ਵੀ ਦੇਣਾ ਵੀ ਕਾਂਗਰਸ ਪਾਰਟੀ ਲਈ ਕਾਂਗਰਸ ਦਾ ਕੰਮ ਦੇਖ ਕੇ ਸਾਡੀ ਭੈਣ ਜੀ ਗੁਰਸ਼ਰਨ ਕੌਰ ਦਾਵਾ ਜੀ ਦਾ ਮੇਲ ਮਲਾਬ ਸੁਭਾਅ ਦੇਖ ਕੇ ਮੈਡਮ ਜੀ ਨੂੰ ਜੁਆਇਨ ਕਰ ਰਹੇ ਨੇ ਇਹ ਮੈਡਮ ਗੁਰਸ਼ਰਨ ਕੌਰ ਦਾਵਾ ਦੇ ਹੱਥ ਮੌਜੂਦ ਕਰਨਗੇ ਤੇ ਕਾਂਗਰਸ ਪਾਰਟੀ ਦੀ ਦੀ ਵਹਿਤੇ ਲਈ ਬਤਵਤਾਂ ਦੇ ਨਾਲ ਸਮਾਣਾ ਵਿੱਚ ਬਤਵਤ ਕੰਮ ਕਰਨਗੇ ਦੇਖੋ ਜੀ ਮੈਂ ਬਲੋਕ ਕਾਂਗਰਸ ਸਮਾਣਾ ਪ੍ਰਧਾਨ ਹੋਣ ਲੱਤੇ ਪਹਿਲਾਂ ਤਾਂ ਮੈਂ ਜਿਹੜੀ ਸਮਾਣਾ ਮਹਿਲਾ ਬਲੋਕ ਕਾਂਗਰਸ ਦੀ ਜਿਹੜੀ ਨਵੀਂ ਸਮੂਚੀ ਟੀਮ ਦੀ ਅੱਜ ਵਾਦਾ ਹੋਇਆ ਉਹਨੂੰ ਮੈਂ ਵਧਾਈ ਦਿੰਦਾ ਜਿੰਨੀ ਵੀ ਮੇਰੀਆਂ ਭੈਣਾਂ ਅੱਜ ਜੁੜੀਆਂ ਨੇ ਉਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਜਿਵੇਂ ਕਿ ਸਾਡੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਸ਼ਰਨ ਕੋ ਰੰਧਾਵਾ ਜੀ ਨੇ ਪਹਿਲਾਂ ਪਿਛਲੇ ਹੀ ਦਿਨੀ ਪੂਜਾ ਗਰਗ ਜੀ ਨੂੰ ਬਲਾਕ ਸਮਾਣਾ ਦਾ ਮਹਿਲਾ ਦਾ ਪ੍ਰਧਾਨ ਲਗਾਇਆ ਸੀਗਾ ਅੱਜ ਉਹਨਾਂ ਨੇ ਆਪਣੀ ਟੀਮ ਵਿੱਚ ਟੀਮ ਦੇ ਵਿੱਚ ਵਾਧਾ ਕਰਦੇ ਹੋਏ ਨਵੀਆਂ ਸਾਡੀਆਂ ਭੈਣਾਂ ਬਲਾਕ ਬਲਾਕ ਮਹਿਲਾ ਕਾਂਗਰਸ ਨਾਲ ਜੋੜੀਆਂ ਨੇ ਉਹਦੇ ਲਈ ਸਮੁੱਚੀ ਟੀਮ ਨੂੰ ਵਧਾਈ ਹੈ ਜਿਵੇਂ ਕਿ ਸਾਡੇ ਪ੍ਰਿੰਕਾ ਗਾਂਧੀ ਜੀ ਨੇ ਇੱਕ ਮੁਹਿੰਮ ਚਲਾਈ ਸੀਗੀ ਆਦੀ ਆਵਾਦੀ ਪੂਰਾ ਹੱਕ ਨਾਰੀ ਸ਼ਕਤੀ ਨੂੰ ਜਗਾਉਣ ਲਈ ਤੇ ਅੱਗੇ ਲੈ ਕੇ ਆਉਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ ਪਿਛਲੀ ਕਾਂਗਰਸ ਸਰਕਾਰ ਦੇ ਵੇਲੇ 50% ਹੱਕ ਸਾਡੀ ਕੈਬਨਿਟ ਦੇ ਵਿੱਚ ਪਾਸ ਹੋਏ ਹੋਏ ਨੇ ਜਿਦੇ ਵਿੱਚ 50% ਮਿਊਸਿਪਲ ਕਮੇਟੀਆ ਦੇ ਵਿੱਚ ਰਿਜ਼ਰਵ ਕੀਤੀ ਹੋਈ ਹੈ ਊਮਨ ਵਾਸਤੇ ਪੰਚਾਇਤੀ ਚੋਣਾਂ ਵਾਸਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਤੇ ਜ਼ਿਲ੍ਹਾ ਸੰਮਤੀ ਵਾਸਤੇ ਪਹਿਲੀਆਂ ਸੀਟਾਂ ਇਹ ਨਾਰੀ ਸ਼ਕਤੀ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਨੇ ਤਾਂ ਇਹ ਨਾਰੀ ਸ਼ਕਤੀ ਨੂੰ ਅੱਗੇ ਲੈ ਕੇ ਆਉਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਲੇਡੀਜ਼ ਨੂੰ ਅੱਗੇ ਆਣਾ ਚਾਹੀਦਾ ਵੱਧ ਤੋਂ ਵੱਧ ਜੁੜਨਾ ਚਾਹੀਦਾ ਮੈਂ ਹੀ ਉਪਰਾਲਾ ਸਭ ਨੂੰ ਇੱਕ ਅਪੀਲ ਕਰਦਾ ਕਿ ਵੱਧ ਤੋਂ ਵੱਧ ਜੁੜੋ ਤੇ ਆਪਾਂ ਇਹ ਜਿਹੜੀ ਲੇਡੀਜ਼ ਦੀ ਆਵਾਜ਼ ਹੈ ਉਹਨੂੰ ਅੱਗੇ ਲੈ ਕੇ ਜਾਈਏ ਤੁਸੀਂ ਪਹਿਲਾਂ ਟੀਮ ਬਣਾਈ ਜੀ ਬਣਾਈ ਆਪਣਾ ਹਾਂਜੀ ਠੀਕ ਹੈ ਤੁਹਾਨੂੰ ਕਿੰਨੇ ਮੈਡਮ ਜੁੜੀਆਂ ਉੱਥੇ ਮੀਨੇ ਅੱਜ ਮੈਡਮ ਗੁਰਸ਼ਰਕਰ ਰੰਧਾਵਾ ਜੀ ਦੇ ਗੁਆਹੇ ਵਿੱਚ 6 ਮੈਂਬਰ ਜੁੜ ਰਹੀਆਂ ਅੱਜ ਤੇ ਅੱਜ ਇਹਨਾਂ ਦੀ ਹੌਸਲੇ ਲਈ ਮੈਂ ਅੱਗੇ ਹੋਰ ਬਣਾਵਾਂਗੀ ਦਾਰੇ ਕੋਗੇ ਹਾਂਜੀ ਹਾਂਜੀ ਜੀ ਪੂਜਾ ਮਿੱਤਲ ਕਾਂਗਰਸ ਪਾਰਟੀ ਜੀ ਵਾਇਸ ਕੀਤੀ ਹੈ ਹਾਂਜੀ ਕੀ ਕਰਾਂ ਦੱਸੋ ਬਸ ਸਰ ਇਹਨਾਂ ਦੇ ਨਾਲ ਜੁੜ ਕੇ ਸਾਰਾ ਕੰਮ ਕਰਨਾ ਜੀ ਜਿਵੇਂ ਕਾਂਗਰਸ ਪਾਰਟੀ ਨਾਲ ਮਿਲੇ ਆ ਮੈਡਮ ਨਾਲ ਮਿਲੇ ਆ ਪੂਜਾ ਜੀ ਨਾਲ ਮਿਲੇ ਆ ਇਹ ਜਾਨੀ ਇਹ ਸਾਰਾ ਮਿਲ ਕੇ ਫਿਰ ਅਸੀਂ ਕਰਾਂਗੇ ਜੀ ਨਾਲ ਸਮਾਨਾ ਤੋਂ ਕਹਿਲਾ